ਦੋਸਤੋ, ਅੱਜ ਘਰ ਦੇ ਵਿੱਚ ਇੱਕ ਅਜਿਹੀ ਚਟਨੀ ਬਣਾਵਾਂਗੇ ਜਿਹੜੀ ਕਿ ਸੁੱਕੀ ਚਟਨੀ ਆ, ਪਰ ਇਹ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ ਤੇ ਇਹਨੂੰ ਤੁਸੀਂ ਬਣਾ ਕੇ ਪੂਰੇ ਸਾਲ ਲਈ ਸਟੋਰ ਕਰਕੇ ਰੱਖ ਸਕਦੇ ਹੋ। ਇਸ ਚਟਨੀ ਨੂੰ ਬਣਾਉਣ ਦੇ ਲਈ ਪਹਿਲੀ ਤੇ ਮੇਨ ਚੀਜ਼ ਹੈਗੀ ਹੈ ਜੀ ਕੜੀ ਪੱਤਾ। ਤੇ ਇਹ ਬਿਲਕੁਲ ਤਾਜ਼ਾ ਕੜੀ ਪੱਤਾ ਲਿਆ ਵਾ ਮੈਂ, ਇੱਕ ਕੌਲੀ ਦੇ ਕਰੀਬ ਹੈਗਾ ਵਾ। ਇਹਨੂੰ ਆਪਾਂ ਧੋ ਕੇ ਸਾਫ਼ ਕਰ ਲਿਆ ਵਾ। ਹੁਣ ਆਪਾਂ ਇਸ ਨੂੰ ਸੁਕਾ ਲਵਾਂਗੇ। ਸੁਕਾਉਣ ਦੇ ਲਈ ਮੈਂ ਕੜਾਹੀ ਦੇ ਵਿੱਚ ਇਸ ਨੂੰ ਡਰਾਈ ਰੋਸਟ ਕਰ ਰਹੀ ਹਾਂ। ਬਹੁਤ ਸਾਰੇ ਲੋਕ ਨਾ ਥੋੜ੍ਹੇ ਜਿਹੇ ਤੇਲ ਦੇ ਵਿੱਚ ਇਸ ਨੂੰ ਸੁਕਾਉਂਦੇ ਆ, ਪਰ ਇਹਨੂੰ ਤੁਸੀਂ ਡਰਾਈ ਰੋਸਟ ਕਰਿਓ ਤਾਂ ਵੀ ਤੁਹਾਡੀ ਚਟਨੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਤੇ ਭਾਰੇ ਤਲੇ ਦੀ ਕੜਾਹੀ ਲੈਣੀ ਹੈ, ਜਾਂ ਫਿਰ ਤੁਸੀਂ ਇਹਨੂੰ ਮਾਈਕ੍ਰੋਵੇਵ ਦੇ ਵਿੱਚ ਵੀ ਸੁਕਾ ਸਕਦੇ ਹੋ, ਜਾਂ ਫਿਰ ਕਮਰੇ ਦੇ ਵਿੱਚ ਅੰਦਰ ਛਾਵੇਂ ਵੀ ਸੁਕਾ ਸਕਦੇ ਹੋ। ਧੁੱਪੇ ਨਾ ਸੁਕਾਇਓ, ਬਸ ਛਾਵੇਂ ਸੁਕਾਉਣਾ ਵਾ। ਇਸ ਤਰ੍ਹਾਂ ਪੱਤੇ ਜਦੇ ਸੁੱਕ ਗਏ ਆ ਨਾ, ਤਾਂ ਆਪਾਂ ਇਹਨਾਂ ਨੂੰ ਇੱਕ ਥਾਲ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਸਾਰੀ ਮੈਜ਼ਰਮੈਂਟ ਜਿਹੜੀ ਆ ਉਹ ਇੱਕ ਕੱਪ ਕੜੀ ਪੱਤੇ ਦੇ ਹਿਸਾਬ ਦੇ ਨਾਲ ਹੋਵੇਗੀ। ਇਹਦੇ ਵਿੱਚ ਮੈਂ ਇੱਕ ਮੁੱਠੀ ਕੱਚੀ ਮੂੰਗਫਲੀ ਐਡ ਕਰ ਰਹੀ ਹਾਂ ਤੇ ਇਹਨੂੰ ਵੀ ਅਸੀਂ ਡਰਾਈ ਰੋਸਟ ਕਰ ਲਵਾਂਗੇ। ਤੇ ਇਸ ਦੇ ਨਾਲ ਜਦੋਂ ਇਸ ਤਰ੍ਹਾਂ ਸਾਡੀ ਮੂੰਗਫਲੀ ਜਿਹੜੀ ਆ ਉਹ ਭੁੱਜ ਗਈ, ਤਾਂ ਆਪਾਂ ਇਹਦੇ ਵਿੱਚ ਲਸਣ ਐਡ ਕਰਾਂਗੇ। ਜੇਕਰ ਤੁਹਾਡੇ ਕੋਲੇ ਤਾਜ਼ਾ ਲਸਣ ਹੈ, ਇਹ ਮੇਰੇ ਕੋਲੇ ਸੁੱਕਿਆ ਹੋਇਆ ਲਸਣ ਹੈ ਜੀ। ਜੇਕਰ ਤੁਹਾਡੇ ਕੋਲੇ ਤਾਜ਼ਾ ਹੈ ਨਾ, ਤਾਂ ਤੁਸੀਂ ਜਦੋਂ ਮੂੰਗਫਲੀ ਪਾਉਂਦੇ ਆ ਉਦੋਂ ਹੀ ਐਡ ਕਰ ਦੇਣਾ। ਫਿਰ ਇਹਦੇ ਵਿੱਚ ਆਪਾਂ ਸੁੱਕੀਆਂ ਲਾਲ ਮਿਰਚਾਂ ਐਡ ਕਰ ਦਾਂਗੇ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਵਾਂਗੇ। ਤੇ ਬਿਲਕੁਲ ਐਂਡ ਤੇ ਗੈਸ ਦੀ ਫਲੇਮ ਨੂੰ ਬੰਦ ਕਰਕੇ 2 ਚਮਚ ਨਾਰੀਅਲ ਦਾ ਬੁਰਾਦਾ, 1 ਚਮਚ ਤਿਲ ਐਡ ਕਰਾਂਗੇ। ਗੈਸ ਦੀ ਫਲੇਮ ਬੰਦ ਹੈ, ਕੜਾਹੀ ਹਜੇ ਬਹੁਤ ਜ਼ਿਆਦਾ ਗਰਮ ਆ, ਤਾਂ ਇਸੇ ਹੀ ਗਰਮੈਸ਼ ਦੇ ਵਿੱਚ ਇਹਨਾਂ ਚੀਜ਼ਾਂ ਦਾ ਮੋਇਸਚਰ ਬਿਲਕੁਲ ਖਤਮ ਹੋ ਜਾਏਗਾ। ਤਾਂ ਨਾਲ ਹੀ ਮੈਂ ਇਹਦੇ ਵਿੱਚ ਕੜੀ ਪੱਤਾ ਵੀ ਐਡ ਕਰ ਦਿੱਤਾ ਤਾਂ ਕਿ ਕੜੀ ਪੱਤੇ ਦੇ ਵਿੱਚ ਵੀ ਜੇ ਕਿਤੇ ਮੋਇਸਚਰ ਰਹਿੰਦਾ ਹੋਵੇ, ਉਹ ਬਿਲਕੁਲ ਖਤਮ ਹੋ ਜਾਏਗਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਅਸੀਂ ਠੰਡੇ ਹੋਣ ਦੇ ਲਈ ਛੱਡ ਦਿਆਂਗੇ। ਠੰਡੇ ਹੋਣ ਦੇ ਬਾਅਦ ਆਪਾਂ ਇਹਨਾਂ ਨੂੰ ਮਿਕਸੀ ਜਾਰ ਦੇ ਵਿੱਚ ਐਡ ਕਰਾਂਗੇ। ਤੇ ਉਸ ਦੇ ਬਾਅਦ ਇਹਦੇ ਵਿੱਚ ਮੈਂ ਟੇਸਟ ਦੇ ਅਕੋਰਡਿੰਗਲੀ ਅੱਧਾ ਕੁ ਚਮਚ ਲੂਣ ਦਾ ਐਡ ਕਰ ਰਹੀ ਹਾਂ, ਤੇ ਇਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣਾ। ਤੁਸੀਂ ਚਾਹੋ ਤਾਂ ਇੱਥੇ ਬਾਕੀ ਮਸਾਲੇ ਜਿਵੇਂ ਆਮਚੂਰ ਪਾਊਡਰ, ਚਾਟ ਮਸਾਲਾ ਵੀ ਨਾਲ ਐਡ ਕਰ ਸਕਦੇ ਹੋ। ਇਹਦੇ ਨਾਲ ਇਹ ਬਹੁਤ ਹੀ ਵਧੀਆ ਪੀਜ਼ੇ ਦਾ ਇੱਕ ਸੀਜ਼ਨਿੰਗ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਲਓ ਜੀ, ਚਟਨੀ ਸਾਡੀ ਬਣ ਕੇ ਤਿਆਰ ਹੋ ਗਈ। ਇਹਨੂੰ ਤੁਸੀਂ ਦਰਦਰਾ ਰੱਖਣਾ, ਬਿਲਕੁਲ ਬਰੀਕ ਪਾਊਡਰ ਨਹੀਂ ਬਣਾਉਣਾ ਇਹਦਾ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਕੱਚ ਦੇ ਭਾਂਡੇ 'ਚ ਸਟੋਰ ਕਰਕੇ ਰੱਖ ਲਓ, ਬਿਲਕੁਲ ਖਰਾਬ ਨਹੀਂ ਹੁੰਦੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਆ। ਰੋਜ਼ਾਨਾ ਇੱਕ ਚਮਚ ਇਹਦਾ ਤੁਸੀਂ ਦਹੀਂ 'ਚ ਪਾ ਕੇ ਸੇਵਨ ਕਰ ਸਕਦੇ ਹੋ, ਸਬਜ਼ੀ 'ਚ ਪਾ ਲਓ, ਜਾਂ ਫਿਰ ਤੁਸੀਂ ਇਹਨੂੰ ਰੋਟੀ ਦੇ ਉੱਪਰ ਘਿਓ ਲਗਾ ਕੇ ਉੱਪਰ ਦੀ ਇਹ ਚਟਨੀ ਲਗਾ ਕੇ ਸੇਵਨ ਕਰਿਓ, ਬਹੁਤ ਜ਼ਿਆਦਾ ਰੋਟੀ ਟੇਸਟੀ ਲੱਗਦੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਨਾ ਕੋਈ ਸ਼ੂਗਰ ਦਾ ਮਰੀਜ਼ ਆ, ਦਿਲ ਦਾ ਮਰੀਜ਼ ਆ, ਤਾਂ ਇਸ ਚਟਨੀ ਦੀ ਰੋਜ਼ਾਨਾ ਵਰਤੋਂ ਕਰੋ, ਬਿਲਕੁਲ ਬਿਮਾਰੀਆਂ ਜਿਹੜੀਆਂ ਏ ਉਹ ਠੀਕ ਹੋ ਜਾਣਗੀਆਂ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ।